ਹਰ ਕੋਈ ਆਪਣੇ ਅੰਦਰ ਕੋਈ ਨਾ ਕੋਈ ਹੁਨਰ ਛੁਪਿਆ ਹੋਇਆ ਹੈ ਸਿਰਫ ਉਹਨਾਂ ਨੂੰ ਲੋੜ ਹੈ ਕਿਸੀ ਉਹਨਾਂ ਨੂੰ ਅੱਗੇ ਬੁਲਾਈਏ ਉਹਨਾਂ ਦਾ ਪ੍ਰੋਡਕਟ ਅੱਗੇ ਲਈਏ ਤੇ ਉਹਨਾਂ ਨੂੰ ਵੀ ਟ੍ਰੇਨਿੰਗ ਔਰ ਇਹ ਜਿਹੜੀ ਸਾਡੀ ਆਪਣੀ ਭੈਣਾਂ ਨੇ ਤਿਆਰ ਕੀਤਾ ਹੋਇਆ ਟ੍ਰੇਨਿੰਗ ਵੀ ਮਿਲਦੀ ਹੈ ਉਹਨਾਂ ਨੂੰ ਤੇ ਮੈਂ ਦੇਖਿਆ ਕਿ ਜਿਹੜੇ ਗਰੁੱਪਸ ਨੇ ਜਿੱਥੇ ਕਿ 10th 10+2 ਦੇ ਸਟੂਡੈਂਟਸ ਵੀ ਜਾਂ ਗ੍ਰੈਜੂਏਸ਼ਨ ਸਟੂਡੈਂਟਸ ਵੀ ਆਪਣੀ ਜਿਹੜੀ ਰਜਿਸਟਰ ਕਰਦੇ ਨੇ ਇਹ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਜਾਂ ਟ੍ਰੇਨਿੰਗ ਹੈ ਇਹ ਇਸੇ ਕਰਕੇ ਲਾਇਦੇ ਇਸ ਚਾਲ ਕਿ ਹੈਲਪ ਲਾਈਨਸ ਵੀ ਲਗਾਈਆਂ ਹੋਈਆਂ ਨੇ ਜੇਕਰ ਮਹਿਲਾਵਾਂ ਨੂੰ ਕਿਸੇ ਚੀਜ਼ ਦੀ ਟ੍ਰੇਨਿੰਗ ਦੀ ਲੋੜ ਹੈ ਜਾਂ ਜੋ ਉਹਨਾਂ ਦੇ ਪ੍ਰੋਡਕਟ ਬਣਾਏ ਹੋਏ ਨੇ ਉਹਨਾਂ ਨੂੰ ਅਸੀਂ ਅੱਗੇ ਲਿਜਾ ਕੇ ਕਿਸ ਤਰੀਕੇ ਨਾਲ ਮਾਰਕੀਟ ਕਰਨਾ ਹੈ ਥੋੜਾ ਵਾਇਲੈਂਸ ਹੈ ਜਾਂ ਕਿਸੇ ਗਾਈਡੈਂਸ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਣੇ ਸਾਡੇ ਜਿਹੜੇ ਰਾਈਟਸ ਹੈ ਕਿ ਕਿੱਥੇ ਜਾਈਏ ਕਿੱਥੋਂ ਆਪਣੀ ਕਿਸੇ ਨੂੰ ਫਰਿਆਦ ਸੁਣਾਈਏ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਆਮ ਖਾਸ ਬਾਗ ਵਿਖੇ ਬੇਟੀ ਬਚਾਓ ਬੇਟੀ ਪੜਾਓ ਸਕੀਮ ਦੇ ਤਹਿਤ ਮਲਾਵਾ ਨੂੰ ਸਿਹਤ ਸਫਾਈ ਤੇ ਰੋਜ਼ਗਾਰ ਬਾਰੇ ਜਾਣਕਾਰੀ ਦੇਣ ਲਈ ਆਯੋਜਿਤ ਜ਼ਿਲ੍ਹਾ ਪੱਧਰੀ ਸਮਾਗਮ ਦੇ ਦੌਰਾਨ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਔਰਤਾਂ ਨੂੰ ਸਵੈ ਰੋਜ਼ਗਾਰ ਦੇ ਸਮਰੱਥ ਬਣਨ ਦੇ ਲਈ ਉਤਸ਼ਾਹਿਤ ਕੀਤਾ। ਉਹਨਾਂ ਨੇ ਕਿਹਾ ਕਿ ਜਿੱਥੇ ਪੰਜਾਬ ਰਾਜ ਮੈਲਾ ਕਮਿਸ਼ਨ ਵੱਲੋਂ ਔਰਤਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਉੱਤੇ ਹੀ ਆਪਣੇ ਅੰਦਰ ਛੁਪੀ ਪ੍ਰਤਿਭਾ ਦੀ ਪਛਾਣ ਕਰਕੇ ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਵੀ ਪ੍ਰੇਰਿਆ ਜਾ ਰਿਹਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਔਰਤਾਂ ਨੇ ਆਪਣੀ ਮਿਹਨਤ ਲਗਨ ਤੇ ਦ੍ਰਿੜ ਇਰਾਦੇ ਦੇ ਨਾਲ ਵਕ ਵਕ ਖੇਤਰਾ ਵਿੱਚ ਬਲੰਦੀਆਂ ਹਾਸਲ ਕੀਤੀਆਂ ਤੇ ਆਪਣੀ ਵਿਸ਼ੇਸ਼ ਪਛਾਣ ਸਥਾਪਿਤ ਕੀਤੀ ਹੈ। ਅੱਜ ਬੇਸੇ ਪ੍ਰੋਗਰਾਮਾਂ ਚ ਆਈਆਂ ਡਿਫਰੈਂਟ ਜਿਹੜੇ ਮੈਂ ਸਟਾਲਸ ਦੇਖੀਆਂ ਨੇ ਲੱਗੀਆਂ ਹੋਈਆਂ ਜਿਹਦੇ ਅੰਦਰ ਕੀ ਸੈਲਫ ਹੈਲਪ ਗਰੁੱਪਸ ਵਾਲੇ ਨੇ ਡਿਫਰੈਂਟ ਡਿਫਰੈਂਟ ਪ੍ਰੋਡਕਟਸ ਆਪਣੇ ਲਗਾਏ ਹੋਏ ਨੇ। ਔਰ ਇਹ ਜਿਹੜੀ ਸਾਡੀ ਆਪਣੀ ਭੈਣਾਂ ਨੇ ਤਿਆਰ ਕੀਤਾ ਹੋਇਆ ਟ੍ਰੇਨਿੰਗ ਵੀ ਮਿਲਦੀ ਹੈ ਉਹਨਾਂ ਨੂੰ। ਫਿਰ ਮੈਂ ਦੇਖਿਆ ਕਿ ਜਿਹੜੇ ਗਰੁੱਪਸ ਨੇ ਜਿੱਥੇ ਕਿ 10 10+2 ਦੇ ਸਟੂਡੈਂਟਸ ਵੀ ਜਾਂ ਗ੍ਰੈਜੂਏਸ਼ਨ ਸਟੂਡੈਂਟਸ ਵੀ ਆਪਣੀ ਜਿਹੜੀ ਰਜਿਸਟਰ ਕਰਦੇ ਨੇ ਅਗਰ ਉਹਨਾਂ ਨੂੰ ਕੋਈ ਮੌਕਾ ਅਸੀਂ ਦੇ ਸਕਦੇ ਆ ਅੱਗੇ ਜਾ ਕੇ ਨੌਕਰੀ ਕਰਨ ਦਾ ਔਰ ਇਹ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਜਾਂ ਟ੍ਰੇਨਿੰਗ ਹੈ ਇਹ ਇਸੇ ਕਰਕੇ ਲਾਇਏ ਨੇ ਕਿਉਂਕਿ ਹੈਲਪ ਲਾਈਨਸ ਵੀ ਲਗਾਈਆਂ ਹੋਈਆਂ ਨੇ ਕਿ ਅਗਰ ਮਹਿਲਾਵਾਂ ਨੂੰ ਕਿਸੇ ਚੀਜ਼ ਦੀ ਟ੍ਰੇਨਿੰਗ ਦੀ ਲੋੜ ਹੈ ਜਾਂ ਜੋ ਉਹਨਾਂ ਦੇ ਪ੍ਰੋਡਕਟ ਬਣਾਏ ਹੋਏ ਨੇ ਉਹਨਾਂ ਨੂੰ ਅਸੀਂ ਅੱਗੇ ਲਿਜਾ ਕੇ ਕਿਸ ਤਰੀਕੇ ਨਾਲ ਮਾਰਕੀਟ ਕਰਨਾ ਹੈ ਤਾਂ ਕਿ ਹਰ ਮਹਿਲਾ ਜਿਹੜੀ ਹੈ ਆਪਣੇ ਕੰਮ ਦੇ ਥਰੂ اپنی ਕਮਾਈ ਕਰ ਸਕੇ ਆਪਣੇ ਪੈਰਾਂ ਦੇ ਉੱਤੇ ਖੜੀ ਹੋ ਸਕੇ ਔਰ ਬਾਕੀ ਹੈਗਾ ਮੈਲਾ ਕਮਿਸ਼ਨ ਦੀ ਤਰਫ ਤੋਂ ਵੀ ਡੈਸਕ ਲੱਗਿਆ ਹੋਇਆ ਅਗਰ ਕਿਸੇ ਮੈਲਾ ਨੂੰ ਜ਼ਰੂਰਤ ਪੈਂਦੀ ਹੈ ਚਾਹੇ ਘਰੇਲੂ ਜ਼ਰੂਰਤ ਕੋਈ ਕਿਸੇ ਵੀ ਤਰ੍ਹਾਂ ਦੀ ਪੈਂਦੀ ਹੈ ਔਰ ਉਹਨਾਂ ਨੂੰ ਹੈ ਕਿ ਕਦੀ ਹੁੰਦਾ ਕੋਈ ਥੋੜਾ ਵਾਇਲੈਂਸ ਹੈ ਜਾਂ ਕਿਸੇ ਗਾਈਡੈਂਸ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਣੇ ਸਾਡੇ ਜਿਹੜੇ ਰਾਈਟਸ ਹੈ ਕਿ ਕਿੱਥੇ ਜਾਈਏ ਕਿੱਥੋਂ ਆਪਣੀ ਕਿਸੇ ਨੂੰ ਫਰਿਆਦ ਸੁਣਾਈਏ ਉਸ ਲਈ ਵੀ ਅਸੀਂ ਹੈਲਪ ਡੈਸਕ ਲਗਾਈ ਹੋਈ ਹੈ ਔਰ ਬੜੀ ਖੁਸ਼ੀ ਮਿਲੀ ਮੈਨੂੰ ਦੇਖ ਕੇ ਕਿ ਇੱਥੇ ਜਿੰਨੀਆਂ ਵੀ ਮੈ ਪੈਲਾਂ ਨੂੰ ਦੇਖਿਆ ਹਰ ਕੋਈ ਆਪਣੇ ਅੰਦਰ ਕੋਈ ਨਾ ਕੋਈ ਹੁਨਰ ਛੁਪਿਆ ਹੋਇਆ ਹੈ ਸਿਰਫ ਉਹਨਾਂ ਨੂੰ ਲੋੜ ਹੈ ਕਿਸੀ ਉਹਨਾਂ ਨੂੰ ਅੱਗੇ ਬੁਲਾਈਏ ਉਹਨਾਂ ਦਾ ਪ੍ਰੋਡਕਟ ਅੱਗੇ ਲਿਆਈਏ ਤੇ ਉਹਨਾਂ ਦੀ ਟ੍ਰੇਨਿੰਗ